ਇੱਕ D I G ਜਿਸ ਦਾ ਬਾਪ ਖੁਦ D G P C, ਜਿਸ ਦੀ ਸ਼ਾਨ ਦੇ ਸਾਹਮਣੇ ਲੋਕ ਝੁਕਦੇ ਸਨ, ਇੱਕ ਦਿਨ C B I ਦੇ ਜਾਲ ਵਿੱਚ ਐਦਾਂ ਫਸਿਆ ਕਿ ਖਬਰ ਕੈਨੇਡਾ ਤੱਕ ਪਹੁੰਚ ਗਈ। ਪਰ ਸਭ ਤੋਂ ਵੱਡਾ ਸਵਾਲ, ਉਸ ਨੂੰ ਫਸਾਇਆ ਕਿਸੇ ਪੁਲਿਸ ਵਾਲੇ ਨੇ ਨਹੀਂ, ਇੱਕ ਛੋਟੇ ਦੁਕਾਨਦਾਰ ਨੇ। ਕਿਵੇਂ? ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪਰ ਇਹ ਸਿਰਫ ਇੱਕ ਰਿਸ਼ਵਤ ਦਾ ਮਾਮਲਾ ਨਹੀਂ ਸੀ, ਇਸ ਸਿਸਟਮ ਦੇ ਸੜ ਜਾਣ ਦੀ ਕਹਾਣੀ ਸੀ। ਇਹ ਕਹਾਣੀ ਹੈ D I G Amandeep Bhullar ਦੀ, ਜਿਸ ਦਾ ਪਿਓ ਰਿਟਾਇਰ ਹੋਇਆ D G P C ਤੇ ਪੁੱਤਰ ਵੱਡੇ ਸ਼ੌਕ ਨਾਲ ਕਹਿੰਦਾ ਸੀ, ਮੈਂ ਪਿਓ ਦੀ ਲੈਗੇਸੀ ਚਲਾ ਰਿਹਾ ਹਾਂ। ਚੰਡੀਗੜ੍ਹ ਦੇ ਵਿਚਕਾਰ ਉਸ ਦਾ ਬੰਗਲਾ ਸੀ। ਹਰ ਸਵੇਰ ਚਮਕਦੀ ਫੋਰਚੂਨਰ, ਪਿੱਛੇ ਗਨਮੈਨ ਤੇ ਦਰਵਾਜ਼ੇ ਤੇ ਦਰਜਨਾਂ ਲੋਕ ਸਾਹਿਬ ਨੂੰ ਮਿਲਣ ਲਈ ਖੜੇ ਰਹਿੰਦੇ ਸਨ। ਬਾਹਰੋਂ ਵੇਖੋ ਤਾਂ ਲੱਗਦਾ ਸੀ ਇਹ ਅਫਸਰ ਸਿਸਟਮ ਦਾ ਹੀਰੋ ਹੈ, ਪਰ ਅਸਲ ਚਿਹਰਾ ਕੁਝ ਹੋਰ ਸੀ। ਅਮਨਦੀਪ ਭੁੱਲਰ ਬਿਜ਼ਨਸ ਸੁਰੱਖਿਆ ਵਿਭਾਗ ਦਾ ਮੁਖੀ ਸੀ, ਜਿਸ ਦਾ ਮਤਲਬ ਸੀ ਸ਼ਹਿਰ ਦੀਆਂ ਵੱਡੀਆਂ ਤੇ ਛੋਟੀਆਂ ਦੁਕਾਨਾਂ ਦੀ ਸੁਰੱਖਿਆ। ਪਰ ਉਹ ਸੁਰੱਖਿਆ ਮੰਗੀ ਨਹੀਂ ਜਾਂਦੀ ਸੀ, ਖਰੀਦੀ ਜਾਂਦੀ ਸੀ। ਗੁਰਪ੍ਰੀਤ ਸਿੰਘ, ਇੱਕ ਛੋਟਾ ਦੁਕਾਨਦਾਰ ਜੋ ਆਪਣੇ ਪਿਓ ਦੀ ਕਿਰਾਨਾ ਸ਼ਾਪ ਚਲਾ ਰਿਹਾ ਸੀ, ਹਰ ਮਹੀਨੇ ਦੇ ਅਖੀਰ ਵਿੱਚ ਉਹੀ ਡਰ ਮਹਿਸੂਸ ਕਰਦਾ ਸੀ ਕਿ ਕੱਲ D I G ਦੇ ਬੰਦੇ ਆਉਣੇ ਨੇ। ਉਹ ਬੰਦੇ ਆਉਂਦੇ, ਭੁੱਖੇ ਕੁੱਤਿਆਂ ਵਾਂਗ ਪੈਸੇ ਮੰਗਦੇ ਤੇ ਕਹਿੰਦੇ, ਸੇਵਾ ਪਾਣੀ ਦਿਓ ਜੀ। ਗੁਰਪ੍ਰੀਤ ਕਹਿੰਦਾ, ਸਰ, ਇਸ ਵਾਰੀ ਵਿਕਰੀ ਘੱਟ ਰਹੀ ਏ। ਉਹ ਹੱਸ ਕੇ ਕਹਿੰਦੇ, ਫਿਰ ਸੁਰੱਖਿਆ ਵੀ ਘੱਟ ਕਰ ਦਈਏ। ਡਰ ਦੇ ਮਾਰੇ ਉਹ ਦਸ ਹਜ਼ਾਰ ਨਕਦ ਕੱਢ ਦਿੰਦਾ ਸੀ। ਇਹ ਸਿਲਸਿਲਾ ਸਾਲਾਂ ਤੱਕ ਚੱਲਦਾ ਰਿਹਾ। ਇੱਕ ਵਾਰੀ ਗੁਰਪ੍ਰੀਤ ਨੇ ਸੋਚਿਆ, ਇਹ ਖਤਮ ਨਹੀਂ ਹੋਣਾ। ਉਹ ਸੋਚਦਾ, ਮੇਰੀ ਮਿਹਨਤ ਦੀ ਕਮਾਈ ਕਿਸੇ ਹੋਰ ਦੀ ਜੇਬ 'ਚ ਜਾਂਦੀ ਏ ਤੇ ਮੈਂ ਚੁੱਪ ਰਹਿ ਜਾਂਦਾ ਹਾਂ। ਪਰ ਇਸ ਵਾਰ ਉਸ ਨੇ ਫੈਸਲਾ ਕਰ ਲਿਆ ਕਿ ਚੁੱਪ ਨਹੀਂ ਰਹਿਣਾ। ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ C B I ਸ਼ਹਿਰ 'ਚ ਹੀ ਇੱਕ ਨਵਾਂ ਦਫ਼ਤਰ ਖੋਲ੍ਹ ਰਹੀ ਏ। ਉਹ ਉੱਥੇ ਗਿਆ ਤੇ ਕਹਿੰਦਾ, ਮੇਰੇ ਕੋਲ ਪ੍ਰੂਫ ਨੇ, D I G ਖੁਦ ਮੇਰੇ ਕੋਲੋਂ ਰਿਸ਼ਵਤ ਲੈਂਦਾ ਏ, ਤੁਸੀਂ ਚਾਹੋ ਤਾਂ ਉਸ ਨੂੰ ਫੜ ਸਕਦੇ ਹੋ। C B I ਅਧਿਕਾਰੀਆਂ ਨੇ ਹੈਰਾਨੀ ਨਾਲ ਪੁੱਛਿਆ, ਤੂੰ ਤਿਆਰ ਹੈ ਰਿਸਕ ਲੈਣ ਲਈ? ਉਹ ਬੋਲਿਆ, ਹੁਣ ਡਰਨਾ ਛੱਡ ਦਿੱਤਾ ਹੈ। C B I ਨੇ ਪਲਾਨ ਬਣਾਇਆ। ਗੁਰਪ੍ਰੀਤ ਨੂੰ ਵਾਇਰ ਲਗਾਇਆ ਗਿਆ ਤੇ ਦੁਕਾਨ ਵਿੱਚ ਛੁਪੇ ਕੈਮਰੇ ਲੱਗੇ। ਅਗਲੇ ਦਿਨ ਸ਼ਾਮ ਨੂੰ ਫੋਰਚੂਨਰ ਆਈ। ਬਾਹਰ ਦੋ ਕਾਂਸਟੇਬਲ ਖੜੇ ਸਨ। ਅਮਨਦੀਪ ਭੁੱਲਰ ਹਮੇਸ਼ਾ ਵਾਂਗ ਮੋਢੇ ਉੱਤੇ ਸ਼ਾਲ ਪਾਈ ਹੋਏ ਅੰਦਰ ਆਇਆ। ਕਹਿੰਦਾ, ਗੁਰਪ੍ਰੀਤ, ਤੂੰ ਬਹੁਤ ਇਮਾਨਦਾਰ ਬਣਦਾ ਹੈ, ਪਰ ਸਿਸਟਮ ਇਮਾਨਦਾਰੀ ਨਾਲ ਨਹੀਂ ਚੱਲਦਾ। ਉਹ ਹੱਸਿਆ, ਚਾਹ ਪੀਤੀ ਤੇ ਕਿਹਾ, ਲਿਆ ਪੰਜ ਲੱਖ ਹੋਣੇ ਚਾਹੀਦੇ ਨੇ। ਗੁਰਪ੍ਰੀਤ ਨੇ ਪੈਸੇ ਡੈਸਕ ਤੇ ਰੱਖ ਦਿੱਤੇ। ਕਹਿੰਦਾ, ਸਰ, ਬਸ ਐਨਾ ਹੀ ਬਚਿਆ ਸੀ। ਭੁੱਲਰ ਨੇ ਪੈਸੇ ਗਿਣੇ ਤੇ ਹੌਲੀ ਆਵਾਜ਼ 'ਚ ਕਿਹਾ, ਠੀਕ ਹੈ, ਹੁਣ ਤੇਰਾ ਕੰਮ ਸੁਰੱਖਿਅਤ ਹੈ।
ਬਾਹਰ ਸੀਬੀਆਈ ਦੀ ਗੱਡੀ ਖੜ੍ਹੀ ਸੀ, ਅਫਸਰ ਰੇਡ ਲਈ ਤਿਆਰ ਸਨ, ਪਰ ਉਸੇ ਵੇਲੇ ਕਮਿਊਨੀਕੇਸ਼ਨ ਡਿਵਾਈਸ ਡਾਊਨ ਹੋ ਗਿਆ। ਸਿਗਨਲ ਨਹੀਂ ਆ ਰਿਹਾ ਸੀ। ਸੀਬੀਆਈ ਅਧਿਕਾਰੀ ਨੇ ਫੋਨ ਚਲਾ ਕੇ ਕਿਹਾ, "ਸਿਗਨਲ ਕਿਉਂ ਨਹੀਂ ਮਿਲ ਰਿਹਾ?" ਅੰਦਰ ਭੁੱਲਰ ਉੱਠ ਚੁੱਕਾ ਸੀ। ਉਸ ਨੂੰ ਪਤਾ ਲੱਗ ਗਿਆ ਸੀ ਕਿ ਕੁਝ ਗੜਬੜ ਹੈ। ਉਸ ਨੇ ਪੈਸੇ ਜੇਬ ਵਿੱਚ ਪਾਏ, ਮੁਸਕਰਾਇਆ ਤੇ ਕਿਹਾ, "ਗੁਰਪ੍ਰੀਤ, ਆਉਂਦੇ ਮਹੀਨੇ ਫਿਰ ਮਿਲਦੇ ਹਾਂ।"
ਉਹ ਫੋਰਚੂਨਰ 'ਚ ਬੈਠਿਆ ਤੇ ਚਲਾ ਗਿਆ। ਸੀਬੀਆਈ ਟੀਮ ਦੋ ਮਿੰਟ ਬਾਅਦ ਦੌੜੀ ਅੰਦਰ, ਪਰ ਖਾਲੀ ਕੁਰਸੀ ਸੀ ਤੇ ਟੇਬਲ ਤੇ ਚਾਹ ਦਾ ਖਾਲੀ ਕੱਪ ਪਿਆ ਸੀ। ਗੁਰਪ੍ਰੀਤ ਨੇ ਕੈਮਰੇ ਵੱਲ ਵੇਖਿਆ ਤੇ ਬੋਲਿਆ, "ਉਹ ਹਰ ਵਾਰੀ ਬਚ ਜਾਂਦਾ ਹੈ, ਪਰ ਇਸ ਵਾਰ ਨਹੀਂ।" ਅਗਲੇ ਪਲ ਜੋ ਹੋਣ ਵਾਲਾ ਸੀ, ਉਹ ਸਿਰਫ ਭੁੱਲਰ ਦੀ ਨਹੀਂ, ਸਿਸਟਮ ਦੀ ਬੁਨਿਆਦ ਹਿਲਾ ਦੇਣ ਵਾਲਾ ਸੀ। ਅਗਲੇ ਦਿਨ ਗੁਰਪ੍ਰੀਤ ਸਵੇਰੇ ਤੋਂ ਹੀ ਬੇਚੈਨ ਸੀ। ਉਸ ਨੂੰ ਲੱਗ ਰਿਹਾ ਸੀ ਕਿ ਕੱਲ੍ਹ ਦੀ ਸਾਰੀ ਮਿਹਨਤ ਬੇਕਾਰ ਚਲੀ ਗਈ। ਸੀਬੀਆਈ ਦੇ ਅਫਸਰ ਵੀ ਚੁੱਪ ਸਨ। ਕਿਸੇ ਨੇ ਕੋਈ ਕਾਲ ਨਹੀਂ ਕੀਤੀ, ਕੋਈ ਪੁੱਛਗਿੱਛ ਨਹੀਂ ਹੋਈ। ਉਹ ਸੋਚਦਾ ਰਿਹਾ, ਜਾਂ ਤਾਂ ਸਿਸਟਮ ਡਰ ਗਿਆ ਜਾਂ ਕਿਸੇ ਨੇ ਅੰਦਰੋਂ ਹੀ ਖੇਡ ਖਰਾਬ ਕਰ ਦਿੱਤੀ। ਦੁਪਹਿਰ ਦੇ ਕਰੀਬ ਉਸ ਦਾ ਫੋਨ ਵੱਜਿਆ। ਦੂਜੇ ਪਾਸੇ ਇੱਕ ਆਵਾਜ਼ ਸੀ, "ਗੁਰਪ੍ਰੀਤ, ਤੇਰਾ ਵੀਡੀਓ ਡਾਟਾ ਮਿਟ ਗਿਆ ਹੈ, ਕੋਈ ਟੈਕਨੀਕਲ ਗਲਤੀ ਹੋ ਗਈ।" ਗੁਰਪ੍ਰੀਤ ਨੇ ਗੁੱਸੇ ਨਾਲ ਕਿਹਾ, "ਗਲਤੀ ਨਹੀਂ ਹੋਈ ਸਰ, ਕਿਸੇ ਨੇ ਜਾਣਬੁੱਝ ਕੇ ਕੀਤਾ ਹੈ। ਉਸਨੇ ਆਪਣਾ ਬੰਦਾ ਤੁਹਾਡੇ ਦਫ਼ਤਰ 'ਚ ਹੀ ਬਿਠਾਇਆ ਹੋਇਆ ਹੈ।" ਪਰ ਅਫਸਰ ਨੇ ਕਿਹਾ, "ਤੂੰ ਜ਼ਿਆਦਾ ਨਾ ਸੋਚ, ਸਾਡੇ ਹੱਥ ਕਾਨੂੰਨ ਨਾਲ ਬੰਨ੍ਹੇ ਹੋਏ ਨੇ।" ਉਹ ਕਾਲ ਕੱਟ ਗਿਆ। ਗੁਰਪ੍ਰੀਤ ਚੁੱਪ ਬੈਠ ਗਿਆ, ਪਰ ਉਸਦੇ ਮਨ 'ਚ ਇੱਕ ਹੀ ਗੱਲ ਚੱਲ ਰਹੀ ਸੀ, ਹੁਣ ਮੈਂ ਇਕੱਲਾ ਨਹੀਂ ਲੜਾਂਗਾ। ਉਹ ਰਾਤ ਨੂੰ ਘਰ ਆ ਕੇ ਕਾਗਜ਼ ਵੇਖਣ ਲੱਗਾ। ਪੁਰਾਣੀਆਂ ਰਸੀਦਾਂ, ਨੋਟਾਂ ਦੇ ਸੀਰੀਅਲ ਨੰਬਰ ਤੇ ਭੁੱਲਰ ਦੇ ਸਾਈਨ, ਹਰ ਛੋਟੀ ਗੱਲ ਨੂੰ ਇਕੱਠਾ ਕਰਦਾ ਗਿਆ। ਉਸ ਨੂੰ ਯਕੀਨ ਸੀ ਕਿ ਸੱਚ ਲੁਕ ਸਕਦਾ ਹੈ, ਪਰ ਮਿਟ ਨਹੀਂ ਸਕਦਾ। ਦੂਜੇ ਪਾਸੇ DIG ਅਮਨਦੀਪ ਭੁੱਲਰ ਲਈ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਅਗਲੇ ਦਿਨ ਵੀ ਉਹ ਆਪਣੀ ਫੋਰਚੂਨਰ 'ਚ ਨਿਕਲਿਆ। ਬਾਹਰ ਲੋਕ ਸਲਾਮ ਕਰਦੇ ਸਨ। ਉਹ ਹੱਸਦਾ, ਹੱਥ ਜੋੜਦਾ ਤੇ ਕਹਿੰਦਾ, "ਸਿਸਟਮ 'ਚ ਕੁਝ ਲੋਕ ਫਿੱਟ ਨਹੀਂ ਹੁੰਦੇ, ਪਰ ਮੈਂ ਹਰ ਚੀਜ਼ ਕੰਟਰੋਲ 'ਚ ਰੱਖਦਾ ਹਾਂ।" ਉਹਦੇ ਦਫ਼ਤਰ 'ਚ ਉਸਦੇ ਪਿਓ ਦੀ ਫਰੇਮ ਕੀਤੀ ਤਸਵੀਰ ਲੱਗੀ ਸੀ। ਹੇਠਾਂ ਲਿਖਿਆ ਸੀ, "ਜਸਟਿਸ is my religion." ਪਰ ਉਸ ਤਸਵੀਰ ਦੇ ਸਾਹਮਣੇ ਹੀ ਮੇਜ਼ ਤੇ ਨਕਦ ਦੇ ਥੈਲੇ ਪਏ ਹੁੰਦੇ ਸਨ। ਉਹ ਰਾਤ ਗੁਰਪ੍ਰੀਤ ਨੇ ਆਪਣੇ ਦੋਸਤ ਸੰਜੀਵ ਨੂੰ ਸਭ ਕੁਝ ਦੱਸ ਦਿੱਤਾ। ਸੰਜੀਵ ਕੈਨੇਡਾ 'ਚ ਸੀ ਤੇ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ। ਗੁਰਪ੍ਰੀਤ ਨੇ ਕਿਹਾ, "ਭਰਾ, ਜੇ ਮੈਂ ਗੁੰਮ ਹੋ ਗਿਆ ਤਾਂ ਇਹ ਸਾਰੇ ਸਬੂਤ ਪਬਲਿਸ਼ ਕਰ ਦੇਈਂ।" ਸੰਜੀਵ ਨੇ ਕਿਹਾ, "ਤੂੰ ਚਿੰਤਾ ਨਾ ਕਰ, ਮੈਂ ਹਰ ਸਬੂਤ ਕਲਾਊਡ 'ਚ ਅਪਲੋਡ ਕਰ ਦਿੱਤਾ ਹੈ।" ਪਰ ਇੱਥੇ ਆਉਂਦਾ ਹੈ ਚੌਂਕਾ ਦੇਣ ਵਾਲਾ ਪਲ। ਰਾਤ ਨੂੰ ਕਿਸੇ ਨੇ ਗੁਰਪ੍ਰੀਤ ਦੇ ਘਰ ਦੀ ਬੈਲ ਵਜਾਈ। ਬਾਹਰ ਦੋ ਬੰਦੇ ਖੜ੍ਹੇ ਸਨ, ਕਾਲੇ ਕੱਪੜੇ, ਮੂੰਹ ਤੇ ਮਾਸਕ। ਇੱਕ ਨੇ ਕਿਹਾ, "ਤੂੰ ਵੱਡਾ ਸੱਚਾ ਬਣ ਰਿਹਾ ਹੈ। ਭੁੱਲਰ ਸਾਹਿਬ ਬੜੇ ਦਿਲਦਾਰ ਨੇ, ਤੈਨੂੰ ਆਖਰੀ ਵਾਰ ਚੇਤਾਵਨੀ ਭੇਜੀ ਏ, ਹੁਣੇ ਤੋਂ ਇਹ ਮਾਮਲਾ ਭੁੱਲ ਜਾ।" ਦੂਜੇ ਨੇ ਹੌਲੀ ਆਵਾਜ਼ 'ਚ ਕਿਹਾ, ਅਗਲੀ ਵਾਰ ਚੇਤਾਵਨੀ ਨਹੀਂ ਮਿਲੇਗੀ। ਗੁਰਪ੍ਰੀਤ ਦੇ ਹੱਥ ਕੰਬਣ ਲੱਗੇ, ਪਰ ਉਸਨੇ ਦਰਵਾਜ਼ਾ ਬੰਦ ਕੀਤਾ ਤੇ ਅੰਦਰ ਜਾ ਕੇ ਪੱਕਾ ਫੈਸਲਾ ਕੀਤਾ, ਹੁਣ ਪਿੱਛੇ ਨਹੀਂ ਹਟਣਾ। ਅਗਲੇ ਦਿਨ ਉਸਨੇ ਸੀਬੀਆਈ 'ਚ ਨਹੀਂ, ਸਿੱਧਾ ਪੱਤਰਕਾਰਾਂ ਕੋਲ ਜਾਣ ਦਾ ਸੋਚਿਆ। ਉਸਨੇ ਕਿਹਾ, ਹੁਣ ਮੈਂ ਇਹ ਕਹਾਣੀ ਛੁਪਾ ਕੇ ਨਹੀਂ ਰੱਖਾਂਗਾ, ਹੁਣ ਇਹ ਜਨਤਾ ਦੇ ਸਾਹਮਣੇ ਆਵੇਗੀ। ਪਰ ਜਦ ਉਹ ਸਵੇਰੇ ਨਿਕਲਿਆ, ਉਸ ਦੀ ਗੱਡੀ ਦੇ ਹੇਠਾਂ ਕੁਝ ਚਮਕ ਰਿਹਾ ਸੀ। ਉਹ ਝੁਕ ਕੇ ਵੇਖਦਾ, ਇੱਕ ਛੋਟੀ ਜਿਹੀ ਡਿਵਾਈਸ ਸੀ। ਬੰਬ ਨਹੀਂ, ਜੀਪੀਐਸ ਟਰੈਕਰ।
ਉਸ ਪਲ ਉਸ ਨੂੰ ਸਮਝ ਆ ਗਿਆ ਕਿ ਹੁਣ ਗੱਲ ਸਿਰਫ ਰਿਸ਼ਵਤ ਦੀ ਨਹੀਂ, ਹੁਣ ਉਸ ਦੀ ਜ਼ਿੰਦਗੀ ਦਾਅ ਤੇ ਲੱਗ ਚੁੱਕੀ ਏ। ਗੁਰਪ੍ਰੀਤ ਦੇ ਦਿਮਾਗ 'ਚ ਹੁਣ ਸਿਰਫ ਇੱਕ ਗੱਲ ਚੱਲ ਰਹੀ ਸੀ, ਉਹ ਮੇਰੀ ਹਰ ਹਰਕਤ ਤੇ ਨਜ਼ਰ ਰੱਖਦਾ ਹੈ। ਉਸਨੇ ਗੱਡੀ ਬੰਦ ਕੀਤੀ ਤੇ ਹੌਲੀ ਜਾ ਕੇ ਜੀਪੀਐਸ ਡਿਵਾਈਸ ਹਟਾ ਲਈ। ਦਿਲ ਦੀ ਧੜਕਨ ਇੰਨੀ ਤੇਜ਼ ਸੀ ਕਿ ਉਸ ਨੂੰ ਆਪਣੀ ਸਾਹ ਲੈਣ ਦੀ ਆਵਾਜ਼ ਵੀ ਸੁਣਾਈ ਦੇ ਰਹੀ ਸੀ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਹੁਣ ਕਿਸ ਤੇ ਵਿਸ਼ਵਾਸ ਕਰੇ, ਪੁਲਿਸ, ਸੀਬੀਆਈ ਜਾਂ ਕਿਸੇ ਤੇ ਵੀ ਨਹੀਂ। ਉਹ ਰਾਤ ਸਿੱਧਾ ਆਪਣੇ ਦੋਸਤ ਸੰਜੀਵ ਨਾਲ ਵੀਡੀਓ ਕਾਲ ਤੇ ਜੁੜਿਆ। ਕਿਹਾ, ਮੇਰੇ ਘਰ ਦੇ ਬਾਹਰ ਕਾਲੇ ਕੱਪੜਿਆਂ ਵਾਲੇ ਬੰਦੇ ਆਏ ਸਨ, ਹੁਣ ਮੇਰੀ ਗੱਡੀ 'ਚ ਟਰੈਕਰ ਲੱਗਿਆ ਮਿਲਿਆ ਏ। ਸੰਜੀਵ ਨੇ ਹੈਰਾਨ ਹੋ ਕੇ ਕਿਹਾ, ਇਹ ਤਾਂ ਸਿੱਧਾ ਖੇਡ ਹੈ ਯਾਰ, ਤੂੰ ਜੋ ਕੀਤਾ ਉਹ ਉਹਨਾਂ ਨੂੰ ਲੱਗਾ ਧੋਖਾ ਹੋ ਗਿਆ। ਪਰ ਤੂੰ ਇੱਕ ਕੰਮ ਕਰ, ਆਪਣੇ ਸਾਰੇ ਡੇਟਾ ਦੀ ਕਾਪੀ ਮੇਰੇ ਕੋਲ ਭੇਜ, ਮੈਂ ਇੱਕ ਅਜਿਹੇ ਬੰਦੇ ਨਾਲ ਸੰਪਰਕ ਕਰਾਂਗਾ ਜੋ ਸੀਬੀਆਈ ਤੋਂ ਵੀ ਉੱਚਾ ਹੈ, ਵਿਦੇਸ਼ 'ਚ ਬੈਠਾ ਹੈ। ਗੁਰਪ੍ਰੀਤ ਨੇ ਕਿਹਾ, ਕੀ ਮਤਲਬ? ਸੰਜੀਵ ਹੌਲੀ-ਹੌਲੀ ਬੋਲਿਆ, ਕੈਨੇਡਾ 'ਚ ਇੱਕ ਐਨਜੀਓ ਹੈ ਜੋ ਭਾਰਤ 'ਚ ਹੋ ਰਹੀ ਕਰਪਸ਼ਨ ਦੇ ਸਬੂਤ ਇਕੱਠੇ ਕਰਦੀ ਹੈ। ਉਹਨਾਂ ਕੋਲੇ ਮਾਮਲਾ ਪਹੁੰਚ ਗਿਆ ਤਾਂ ਭੁੱਲਰ ਲਈ ਕੈਨੇਡਾ 'ਚ ਵੀ ਜਾਂਚ ਖੁੱਲ੍ਹ ਸਕਦੀ ਹੈ। ਇਹ ਗੱਲ ਸੁਣ ਕੇ ਗੁਰਪ੍ਰੀਤ ਦੇ ਅੰਦਰ ਇੱਕ ਨਵੀਂ ਉਮੀਦ ਜਗੀ। ਉਸਨੇ ਰਾਤ ਭਰ ਸਾਰੇ ਸਬੂਤ, ਰਿਕਾਰਡਿੰਗ, ਚੈਟ, ਵੀਡੀਓ ਤੇ ਦਸਤਾਵੇਜ਼ ਇੱਕ ਹਾਰਡ ਡਰਾਈਵ 'ਚ ਕਾਪੀ ਕੀਤੇ ਤੇ ਅਗਲੇ ਦਿਨ ਡੀ ਐਚ ਐਲ ਰਾਹੀਂ ਸੰਜੀਵ ਨੂੰ ਭੇਜ ਦਿੱਤੇ। ਉਧਰ ਅਮਨਦੀਪ ਭੁੱਲਰ ਨੂੰ ਹੁਣ ਪੂਰੀ ਖਬਰ ਮਿਲ ਗਈ ਸੀ ਕਿ ਗੁਰਪ੍ਰੀਤ ਕਿਸੇ ਨਾਲ ਮਿਲ ਕੇ ਉਸ ਦੇ ਖਿਲਾਫ ਡੇਟਾ ਬਣਾ ਰਿਹਾ ਹੈ। ਉਹ ਬੇਹੱਦ ਗੁੱਸੇ 'ਚ ਸੀ। ਆਪਣੇ ਦਫ਼ਤਰ 'ਚ ਕੁਰਸੀ ਤੇ ਬੈਠ ਕੇ ਚਿੱਲਾਇਆ, ਇੱਕ ਛੋਟਾ ਦੁਕਾਨਦਾਰ ਮੇਰੇ ਖਿਲਾਫ ਜਾਂਚ ਖੋਲ੍ਹੇਗਾ? ਮੇਰਾ ਪਿਓ ਡੀਜੀਪੀ ਰਿਹਾ ਹੈ, ਇਹਨਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਤਾਕਤ ਕਿਸ ਦੀ ਹੈ। ਉਸਨੇ ਆਪਣਾ ਖਾਸ ਬੰਦਾ ਬਲਬੀਰ ਬੁਲਾਇਆ ਤੇ ਕਿਹਾ, ਉਹ ਗੁਰਪ੍ਰੀਤ ਨੂੰ ਚੁੱਪ ਕਰਨਾ ਪਵੇਗਾ, ਉਸ ਤੋਂ ਪਹਿਲਾਂ ਕਿ ਕੁਝ ਬਾਹਰ ਜਾਵੇ। ਬਲਬੀਰ ਨੇ ਪੁੱਛਿਆ, ਸਾਹਿਬ, ਸਿਰਫ ਡਰਾਉਣਾ ਹੈ ਜਾਂ? ਭੁੱਲਰ ਨੇ ਕਿਹਾ, ਡਰਾਉਣਾ ਨਹੀਂ, ਖਤਮ ਕਰਨਾ ਹੈ। ਦੂਜੇ ਪਾਸੇ ਗੁਰਪ੍ਰੀਤ ਨੂੰ ਰਾਤ ਦੇ ਸਮੇਂ ਗਲੀ ਦੇ ਬਾਹਰੋਂ ਅਜੀਬ ਆਵਾਜ਼ਾਂ ਆਉਣ ਲੱਗੀਆਂ। ਉਸਨੇ ਖਿੜਕੀ ਵਿੱਚੋਂ ਵੇਖਿਆ, ਇੱਕ ਗੱਡੀ ਬਾਹਰ ਖੜ੍ਹੀ ਸੀ, ਲਾਈਟਾਂ ਬੰਦ, ਉਸ ਦੇ ਅੰਦਰੋਂ ਕੋਈ ਨਹੀਂ ਉਤਰ ਰਿਹਾ ਸੀ। ਉਹ ਡਰ ਗਿਆ, ਪਰ ਹਿੰਮਤ ਕਰਕੇ ਆਪਣਾ ਫੋਨ ਕੈਮਰਾ ਔਨ ਕੀਤਾ ਤੇ ਵੀਡੀਓ ਬਣਾਉਣ ਲੱਗ ਪਿਆ। ਕੁਝ ਮਿੰਟਾਂ ਬਾਅਦ ਗੱਡੀ ਹੌਲੀ-ਹੌਲੀ ਅੱਗੇ ਵਧੀ ਤੇ ਮੁੜ ਗਈ। ਉਸਨੇ ਚੈਨ ਦੀ ਸਾਹ ਲਈ।
ਪਰ ਅਗਲੇ ਹੀ ਦਿਨ ਇੱਕ ਹੋਰ ਝਟਕਾ ਲੱਗਾ। ਉਸ ਦੀ ਦੁਕਾਨ 'ਚ ਤੋੜ-ਫੋੜ ਹੋ ਗਈ ਸੀ। ਦਰਵਾਜ਼ੇ ਟੁੱਟੇ ਹੋਏ, ਸ਼ੈਲਫਾਂ ਉਲਟੀ ਪਈਆਂ ਤੇ ਕੰਧ ਤੇ ਲਿਖਿਆ ਸੀ, "ਖੇਡ ਚਾਲੂ ਹੋ ਗਈ ਏ।" ਗੁਰਪ੍ਰੀਤ ਨੂੰ ਸਮਝ ਆ ਗਿਆ ਕਿ ਹੁਣ ਉਹਨਾਂ ਨੇ ਖੁੱਲ੍ਹੀ ਚੇਤਾਵਨੀ ਦੇ ਦਿੱਤੀ ਹੈ। ਉਹ ਸਿੱਧਾ ਪੁਲਿਸ ਸਟੇਸ਼ਨ ਗਿਆ, ਪਰ ਡਿਊਟੀ ਆਫੀਸਰ ਨੇ ਉਸ ਨੂੰ ਵੇਖਦੇ ਹੀ ਕਿਹਾ, "ਤੂੰ ਹੀ ਗੁਰਪ੍ਰੀਤ ਹੈ ਨਾ? ਤੇਰੇ ਖਿਲਾਫ ਸ਼ਿਕਾਇਤ ਆਈ ਹੈ। ਤੂੰ ਭੁੱਲਰ ਸਾਹਿਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।" ਗੁਰਪ੍ਰੀਤ ਹੱਕਾ ਬੱਕਾ ਰਹਿ ਗਿਆ। "ਸਰ, ਮੈਨੂੰ ਤਾਂ ਸੱਚ ਬੋਲਣ ਦੀ ਸਜ਼ਾ ਮਿਲ ਰਹੀ ਹੈ।" ਅਫਸਰ ਨੇ ਠੰਡੀ ਆਵਾਜ਼ 'ਚ ਕਿਹਾ, "ਕਦੇ-ਕਦੇ ਸੱਚ ਬੋਲਣ ਵਾਲਾ ਹੀ ਦੋਸ਼ੀ ਬਣ ਜਾਂਦਾ ਹੈ।" ਉਸ ਪਲ ਗੁਰਪ੍ਰੀਤ ਨੂੰ ਯਕੀਨ ਹੋ ਗਿਆ ਕਿ ਹੁਣ ਖੇਡ ਸਿਰਫ ਪੁਲਿਸ ਦੀ ਨਹੀਂ, ਪੂਰਾ ਸਿਸਟਮ ਭੁੱਲਰ ਦੇ ਹੱਥ 'ਚ ਹੈ। ਪਰ ਉਸ ਨੂੰ ਪਤਾ ਨਹੀਂ ਸੀ ਕਿ ਕੁਝ ਦਿਨਾਂ ਬਾਅਦ ਜੋ ਹੋਣਾ ਸੀ, ਉਸ ਸਿਸਟਮ ਦੀਆਂ ਜੜ੍ਹਾਂ ਹਿਲਾ ਦੇਵੇਗਾ, ਕਿਉਂਕਿ ਇਹ ਜੰਗ ਹੁਣ ਪੰਜਾਬ ਤੱਕ ਸੀਮਿਤ ਨਹੀਂ ਰਹੀ ਸੀ, ਇਹ ਹੁਣ ਕੈਨੇਡਾ ਤੱਕ ਪਹੁੰਚ ਚੁੱਕੀ ਸੀ। ਗੁਰਪ੍ਰੀਤ ਦੀ ਜ਼ਿੰਦਗੀ ਹੁਣ ਇੱਕ ਦੌੜ ਬਣ ਚੁੱਕੀ ਸੀ। ਹਰ ਪਲ ਕਿਸੇ ਅਣਜਾਣ ਡਰ ਨਾਲ ਭਰਿਆ ਹੋਇਆ ਸੀ। ਉਹ ਘਰ ਬਦਲ ਚੁੱਕਾ ਸੀ, ਪਰ ਹਰ ਰਾਤ ਉਸ ਨੂੰ ਲੱਗਦਾ ਕੋਈ ਉਸ ਦਾ ਪਿੱਛਾ ਕਰ ਰਿਹਾ ਹੈ। ਹਰ ਵਾਰ ਜਦੋਂ ਫੋਨ ਵੱਜਦਾ, ਦਿਲ ਧੜਕਣ ਲੱਗਦਾ।
ਇੱਕ ਦਿਨ ਸੰਜੀਵ ਦਾ ਮੈਸੇਜ ਆਇਆ, "ਕੈਨੇਡਾ ਵਾਲਿਆਂ ਨੇ ਫਾਈਲ ਐਕਸੈਪਟ ਕਰ ਲਈ ਹੈ। ਤੇਰੇ ਭੇਜੇ ਸਬੂਤ ਪੱਕੇ ਮੰਨੇ ਗਏ ਨੇ। ਹੁਣ ਉਹ ਅਧਿਕਾਰਤ ਤੌਰ ਤੇ ਭੁੱਲਰ ਦੀ ਜਾਂਚ ਖੋਲ੍ਹਣ ਲੱਗੇ ਨੇ।" ਗੁਰਪ੍ਰੀਤ ਨੇ ਸੁੱਖ ਦੀ ਸਾਹ ਲਈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇਸ ਖਬਰ ਨੇ ਕਿਸੇ ਹੋਰ ਤੱਕ ਵੀ ਪਹੁੰਚ ਕਰ ਲਈ ਸੀ। ਦੂਜੇ ਪਾਸੇ DIG ਅਮਨਦੀਪ ਭੁੱਲਰ ਆਪਣੇ ਦਫ਼ਤਰ 'ਚ ਗੁੱਸੇ ਨਾਲ ਪੈਰ ਪਾਉਂਦਾ ਫਿਰ ਰਿਹਾ ਸੀ। ਉਸ ਦਾ ਚਿਹਰਾ ਲਾਲ ਹੋ ਗਿਆ ਸੀ। "ਮੇਰਾ ਨਾਮ ਵਿਦੇਸ਼ ਤੱਕ ਲੈ ਗਏ ਨੇ, ਇਹਨਾਂ ਨੂੰ ਲੱਗਦਾ ਹੈ ਮੈਂ ਡਰ ਜਾਊਂਗਾ।" ਉਸਨੇ ਆਪਣੇ ਸੈਕਟਰੀ ਨੂੰ ਬੁਲਾਇਆ ਤੇ ਕਿਹਾ, "ਉਹ ਗੁਰਪ੍ਰੀਤ ਕਿੱਥੇ ਹੈ?" "ਸਾਹਿਬ, ਉਹ ਲੁਕਿਆ ਹੋਇਆ ਹੈ, ਕਿਸੇ ਨਾਲ ਸੰਪਰਕ ਨਹੀਂ ਕਰਦਾ।" ਭੁੱਲਰ ਨੇ ਹੰਸੀ ਨਾਲ ਕਿਹਾ, "ਹਾ ਹਾ, ਮੈਂ ਉਹਨੂੰ ਖੁਦ ਲੱਭਾਂਗਾ। ਸਿਸਟਮ ਮੇਰਾ ਹੈ, ਕਾਨੂੰਨ ਮੇਰੇ ਹੱਥ 'ਚ।" ਪਰ ਉਸੇ ਰਾਤ ਇੱਕ ਹੋਰ ਚੀਜ਼ ਹੋਈ ਜੋ ਖੇਡ ਪੂਰੀ ਤਰ੍ਹਾਂ ਪਲਟ ਗਈ। ਕੈਨੇਡਾ 'ਚ ਮੀਡੀਆ ਨੇ ਇੱਕ ਖਬਰ ਚਲਾਈ, "Punjabi D I G under global corruption scanner, sources revealed seven crore cash found in hidden accounts." ਇਹ ਖਬਰ ਇੱਕਦਮ ਵਾਇਰਲ ਹੋ ਗਈ। ਭੁੱਲਰ ਦੇ ਚਿਹਰੇ ਤੇ ਪਹਿਲੀ ਵਾਰ ਘਬਰਾਹਟ ਆ ਗਈ। ਉਹ ਕਹਿੰਦਾ ਰਿਹਾ, "ਇਹ ਝੂਠ ਏ, ਮੇਰੇ ਖਿਲਾਫ ਸਾਜ਼ਿਸ਼ ਹੋ ਰਹੀ ਏ।" ਪਰ ਹੁਣ ਗੱਲ ਪਬਲਿਕ ਹੋ ਚੁੱਕੀ ਸੀ। ਉਸ ਦੇ ਘਰ ਦੇ ਬਾਹਰ ਮੀਡੀਆ ਇਕੱਠੇ ਹੋ ਗਈ। ਕੈਮਰੇ, ਮਾਈਕ, ਸਵਾਲ। "ਸਾਹਿਬ, ਕੀ ਤੁਹਾਡਾ ਕੈਨੇਡਾ ਵਿੱਚ ਬੈਂਕ ਅਕਾਊਂਟ ਹੈ? ਸਰ, ਕੀ ਤੁਸੀਂ ਗੁਰਪ੍ਰੀਤ ਸਿੰਘ ਨੂੰ ਜਾਣਦੇ ਹੋ?" ਭੁੱਲਰ ਚੁੱਪ ਰਿਹਾ, ਪਰ ਅੰਦਰੋਂ ਖੌਲ ਰਿਹਾ ਸੀ। ਉਸਨੇ ਤੁਰੰਤ ਆਪਣੇ ਬੰਦੇ ਬਲਬੀਰ ਨੂੰ ਕਾਲ ਕੀਤੀ। "ਇਹ ਖਬਰ ਕਿਸੇ ਨੇ ਬਾਹਰ ਲੀਕ ਕੀਤੀ ਹੈ, ਪਤਾ ਲਗਾ।" ਉੱਧਰ ਗੁਰਪ੍ਰੀਤ ਹੁਣ ਛੁਪ ਕੇ ਨਹੀਂ ਬੈਠਾ ਸੀ। ਉਸਨੇ ਇੱਕ ਛੋਟੀ ਪ੍ਰੈਸ ਕਾਨਫਰੰਸ ਬੁਲਾਈ ਤੇ ਸਾਰੇ ਸਬੂਤ ਲਾਈਵ ਦਿਖਾ ਦਿੱਤੇ। ਰਿਕਾਰਡਿੰਗ, ਤਸਵੀਰਾਂ, ਚੈਟਸ, ਸਭ ਕੁਝ। ਕੈਮਰੇ ਦੇ ਸਾਹਮਣੇ ਖੜ੍ਹ ਕੇ ਉਸਨੇ ਕਿਹਾ, "ਇਹ ਸਿਰਫ ਮੇਰੀ ਨਹੀਂ, ਹਰ ਛੋਟੇ ਵਪਾਰੀ ਦੀ ਲੜਾਈ ਹੈ, ਜਿਹੜਾ ਆਪਣੀ ਕਮਾਈ ਕਿਸੇ ਭ੍ਰਿਸ਼ਟ ਅਫਸਰ ਦੇ ਹੱਥਾਂ 'ਚ ਨਹੀਂ ਦੇਣਾ ਚਾਹੁੰਦਾ।" ਇਹ ਵੀਡੀਓ ਇੰਟਰਨੈਟ ਤੇ ਅੱਗ ਵਾਂਗ ਫੈਲ ਗਈ। ਭੁੱਲਰ ਦਾ ਨਾਮ ਟ੍ਰੈਂਡ ਕਰਨ ਲੱਗ ਪਿਆ।
Hashtag arrest Bhullar. ਪਹਿਲੀ ਵਾਰ ਸਰਕਾਰ ਤੇ ਪੁਲਿਸ ਦੋਵੇਂ ਦਬਾਅ 'ਚ ਆ ਗਏ। ਪਰ ਅਗਲੇ ਦਿਨ ਕੁਝ ਐਸਾ ਹੋਇਆ ਜਿਸ ਦੀ ਕਿਸੇ ਨੇ ਉਮੀਦ ਨਹੀਂ ਕੀਤੀ ਸੀ। ਗੁਰਪ੍ਰੀਤ ਸਵੇਰੇ ਕਾਫੀ ਸ਼ਾਪ ਗਿਆ, ਦੋ ਘੰਟੇ ਤੱਕ ਲਾਪਤਾ ਰਿਹਾ। ਜਦੋਂ ਵਾਪਸ ਆਇਆ, ਉਸ ਦਾ ਫੋਨ, ਬੈਗ ਤੇ ਲੈਪਟਾਪ ਸਭ ਗੁੰਮ ਸਨ। ਉਹ ਪੁਲਿਸ ਕੋਲ ਗਿਆ ਤੇ ਪੁਲਿਸ ਨੇ ਬੋਲਿਆ, "ਤੂੰ ਹੀ ਤਾਂ ਕਹਿੰਦਾ ਸੀ ਸਿਸਟਮ ਤੇ ਵਿਸ਼ਵਾਸ ਨਹੀਂ, ਹੁਣ ਸਿਸਟਮ ਹੀ ਤੇਰੀ ਫਾਈਲ ਦੇਖੇਗਾ।" ਉਹ ਚੁੱਪ ਹੋ ਗਿਆ। ਦਿਲ ਦੇ ਅੰਦਰ ਡਰ ਸੀ ਕਿ ਸ਼ਾਇਦ ਹੁਣ ਸਭ ਕੁਝ ਮੁੜ ਖੋ ਗਿਆ। ਪਰ ਉਸੇ ਰਾਤ ਕੈਨੇਡਾ ਤੋਂ ਸੰਜੀਵ ਦੀ ਕਾਲ ਆਈ। "ਭਰਾ, ਤੂੰ ਸੋਚਦਾ ਹੈ ਖਤਮ ਹੋ ਗਿਆ? ਨਹੀਂ, ਹੁਣ ਤਾਂ ਸ਼ੁਰੂ ਹੋਇਆ ਏ।" ਤੇ ਉਸਨੇ ਜੋ ਕਿਹਾ, ਉਹ ਸੁਣ ਕੇ ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਭੁੱਲਰ ਦੇ ਖਾਤਿਆਂ ਵਿੱਚ ਸੱਤ ਨਹੀਂ, ਸੌ ਕਰੋੜ ਤੋਂ ਵੱਧ ਦੀ ਜਾਇਦਾਦ ਦਾ ਡਾਟਾ ਮਿਲਿਆ ਹੈ ਤੇ ਇਹ ਸਾਰਾ ਡਾਟਾ ਤੇਰੇ ਹੀ ਸਬੂਤਾਂ ਤੋਂ ਮਿਲਿਆ ਹੈ।" ਅਗਲਾ ਕਦਮ ਹੁਣ ਕੇਵਲ ਭੁੱਲਰ ਨੂੰ ਨਹੀਂ, ਪੂਰੇ ਸਿਸਟਮ ਨੂੰ ਹਿਲਾ ਦੇਣ ਵਾਲਾ ਸੀ। ਅਗਲੇ ਦਿਨ ਸਵੇਰੇ ਪੰਜਾਬ ਭਰ ਦੇ ਅਖਬਾਰਾਂ ਦੇ ਪਹਿਲੇ ਪੰਨੇ ਤੇ ਇੱਕੋ ਸਿਰਲੇਖ ਸੀ, D I G Amandeep Bhullar arrested in corruption scandal, ਸੌ ਕਰੋੜ ਤੋਂ ਵੱਧ ਦੀ ਜਾਇਦਾਦ ਜ਼ਬਤ।
ਗੁਰਪ੍ਰੀਤ ਨੇ ਜਦ ਇਹ ਖਬਰ ਵੇਖੀ, ਉਸ ਦੀਆਂ ਅੱਖਾਂ ਭਰ ਆਈਆਂ। ਉਹ ਚੁੱਪ ਬੈਠਾ ਸੀ, ਹੱਥ 'ਚ ਚਾਹ ਦਾ ਕੱਪ ਤੇ ਸਾਹਮਣੇ ਟੀਵੀ। ਸਕਰੀਨ ਤੇ ਭੁੱਲਰ ਨੂੰ ਹਥਕੜੀਆਂ ਪਾਈਆਂ ਜਾ ਰਹੀਆਂ ਸਨ। ਕੈਮਰੇ ਚਮਕ ਰਹੇ ਸਨ, ਲੋਕ ਤਾਲੀਆਂ ਵਜਾ ਰਹੇ ਸਨ। ਕਈ ਸਾਲਾਂ ਤੱਕ ਲੋਕਾਂ ਦਾ ਖੂਨ ਚੂਸਣ ਵਾਲਾ ਆਦਮੀ ਅੱਜ ਖੁਦ ਸਿਸਟਮ ਦੇ ਹੱਥਾਂ 'ਚ ਸੀ। ਪਰ ਭੁੱਲਰ ਦੇ ਚਿਹਰੇ ਤੇ ਅਜੇ ਵੀ ਇੱਕ ਅਜੀਬ ਹੰਸੀ ਸੀ। ਜਦੋਂ ਗੱਡੀ ਵਿੱਚ ਬਿਠਾਇਆ ਗਿਆ, ਉਹ ਬੋਲਿਆ, "ਤੁਸੀਂ ਸੋਚਦੇ ਹੋ ਖੇਡ ਮੁੱਕ ਗਈ? ਸਿਸਟਮ ਮੈਂ ਬਣਾਇਆ ਸੀ, ਹੁਣ ਦੇਖੋ ਇਸ ਦਾ ਬਦਲਾ ਕਿਵੇਂ ਲੈਣਾ ਹੈ।" ਇਹ ਗੱਲ ਗੁਰਪ੍ਰੀਤ ਦੇ ਦਿਮਾਗ 'ਚ ਟਿਕ ਗਈ। ਉਸ ਨੂੰ ਪਤਾ ਸੀ, ਭੁੱਲਰ ਵਰਗੇ ਲੋਕ ਕਦੇ ਖਾਮੋਸ਼ ਨਹੀਂ ਰਹਿੰਦੇ। ਕੁਝ ਦਿਨਾਂ ਤੱਕ ਸਭ ਕੁਝ ਸ਼ਾਂਤ ਰਿਹਾ। ਗੁਰਪ੍ਰੀਤ ਆਪਣੀ ਦੁਕਾਨ 'ਚ ਮੁੜ ਕੰਮ ਕਰਨ ਲੱਗਾ। ਲੋਕ ਆ ਕੇ ਕਹਿੰਦੇ, "ਤੂੰ ਵੱਡਾ ਕੰਮ ਕੀਤਾ ਹੈ ਭਰਾ, ਜਿਹੜੇ ਲੋਕ ਡਰਦੇ ਸਨ, ਤੂੰ ਉਹਨਾਂ ਲਈ ਆਵਾਜ਼ ਬਣਿਆ।" ਪਰ ਇੱਕ ਰਾਤ ਜਦੋਂ ਘਰ ਵਾਪਸ ਆ ਰਿਹਾ ਸੀ, ਰਸਤੇ ਵਿੱਚ ਇੱਕ ਬਜ਼ੁਰਗ ਔਰਤ ਨੇ ਰੋਕਿਆ। ਕਹਿੰਦੀ, "ਪੁੱਤ, ਤੂੰ ਸੱਚਾ ਏਂ, ਪਰ ਸਾਵਧਾਨ ਰਹੀਂ। ਜਿਹੜਾ ਦਰਖਤ ਫਲ ਦਿੰਦਾ ਏ, ਉਸ ਨੂੰ ਸਭ ਕੱਟਣ ਦੀ ਕੋਸ਼ਿਸ਼ ਕਰਦੇ ਨੇ।" ਗੁਰਪ੍ਰੀਤ ਮੁਸਕਰਾ ਦਿੱਤਾ, "ਮਾਂ ਜੀ, ਹੁਣ ਮੈਂ ਨਹੀਂ ਡਰਦਾ।" ਦੂਜੇ ਪਾਸੇ ਸੀਬੀਆਈ ਨੇ ਜਦੋਂ ਜਾਇਦਾਦ ਦੇ ਕਾਗਜ਼ ਖੋਲ੍ਹੇ ਤਾਂ ਹੈਰਾਨ ਰਹਿ ਗਏ। ਭੁੱਲਰ ਦੇ ਖਾਤਿਆਂ ਵਿੱਚ ਨਾ ਸਿਰਫ ਪੰਜਾਬ ਦੇ, ਪਰ ਕੈਨੇਡਾ, ਇੰਗਲੈਂਡ ਤੇ ਆਸਟ੍ਰੇਲੀਆ ਤੱਕ ਦੇ ਬੈਂਕ ਅਕਾਊਂਟ ਸਨ। ਉਸ ਦਾ ਨਾਮ ਵਿਦੇਸ਼ੀ ਮੀਡੀਆ ਵਿੱਚ ਛਪਣ ਲੱਗਾ, "India's richest corrupt cop exposed." ਪੁਰਾਣੇ ਦੋਸਤਾਂ, ਮੰਤਰੀਆਂ ਤੇ ਕਾਰੋਬਾਰੀਆਂ ਤੱਕ ਦੇ ਨਾਮ ਵੀ ਸਾਹਮਣੇ ਆ ਗਏ। ਇਹ ਸਿਰਫ ਇੱਕ ਅਫਸਰ ਦਾ ਨਹੀਂ, ਪੂਰੇ ਸਿਸਟਮ ਦਾ ਪਰਦਾਫਾਸ਼ ਸੀ।
ਪਰ ਇੱਕ ਟਵਿਸਟ ਹੋਰ ਵੀ ਸੀ। ਭੁੱਲਰ ਨੇ ਜੇਲ੍ਹ ਤੋਂ ਇੱਕ ਲੈਟਰ ਲਿਖਿਆ ਜੋ ਕਿਸੇ ਤਰੀਕੇ ਨਾਲ ਮੀਡੀਆ ਤੱਕ ਪਹੁੰਚ ਗਿਆ। ਉਸ ਵਿੱਚ ਲਿਖਿਆ ਸੀ, ਜੇ ਮੈਂ ਡੁੱਬਾਂਗਾ ਤਾਂ ਕਈ ਮੰਤਰੀ ਤੇ ਅਫਸਰ ਵੀ ਮੇਰੇ ਨਾਲ ਡੁੱਬਣਗੇ। ਅਸਲੀ ਖੇਡ ਹੁਣ ਸ਼ੁਰੂ ਹੋਈ ਏ। ਇਹ ਪੜ੍ਹ ਕੇ ਸਾਰੇ ਹਿੱਲ ਗਏ। ਕਈ ਰਾਜਨੀਤਿਕ ਨੇਤਾ ਗਾਇਬ ਹੋ ਗਏ, ਕੁਝ ਨੇ ਆਪਣੇ ਅਸਤੀਫੇ ਦੇ ਦਿੱਤੇ। ਗੁਰਪ੍ਰੀਤ ਜਾਣਦਾ ਸੀ ਕਿ ਹੁਣ ਇਹ ਲੜਾਈ ਖਤਮ ਨਹੀਂ ਹੋਈ, ਪਰ ਉਹ ਰੁਕਣ ਵਾਲਾ ਨਹੀਂ ਸੀ। ਉਸ ਨੇ ਆਪਣਾ ਛੋਟਾ YouTube channel ਬਣਾਇਆ, ਸੱਚ ਦੀ ਆਵਾਜ਼, ਜਿੱਥੇ ਉਹ ਹੋਰ ਛੁਪੇ ਭ੍ਰਿਸ਼ਟਾਚਾਰ ਦੇ ਕੇਸ ਖੋਲ੍ਹਣ ਲੱਗਾ। ਉਸ ਦਾ ਇੱਕ ਮਕਸਦ ਸੀ, ਜੇ ਮੈਂ ਇੱਕ ਭੁੱਲਰ ਨੂੰ ਗਿਰਾ ਸਕਦਾ ਹਾਂ ਤਾਂ ਹੋਰ ਕਈਆਂ ਨੂੰ ਵੀ ਗਿਰਾ ਸਕਦਾ ਹਾਂ। ਕਈ ਵਾਰ ਰਾਤ ਨੂੰ ਉਹ ਆਸਮਾਨ ਵੱਲ ਵੇਖਦਾ ਤੇ ਹੌਲੀ ਕਹਿੰਦਾ, ਮੈਂ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਇਹ ਲੋਕਾਂ ਦੀ ਵਾਰੀ ਹੈ। ਤੇ ਵੀਡੀਓ ਦੇ ਅੰਤ ਵਿੱਚ ਉਸਨੇ ਕਿਹਾ, ਚੀਨ ਵਰਗੇ ਦੇਸ਼ਾਂ 'ਚ ਜੇ ਕੋਈ ਅਧਿਕਾਰੀ ਰਿਸ਼ਵਤ ਲੈਂਦਾ ਫੜਿਆ ਜਾਵੇ ਤਾਂ ਉਸ ਨੂੰ ਮੌਤ ਦੀ ਸਜ਼ਾ ਮਿਲਦੀ ਹੈ। ਪਰ ਸਵਾਲ ਹੈ ਕਿ ਭਾਰਤ 'ਚ ਵੀ ਐਸਾ ਹੀ ਹੋਣਾ ਚਾਹੀਦਾ ਹੈ? ਕਮੈਂਟ ਕਰਕੇ ਦੱਸੋ ਤੁਸੀਂ ਕੀ ਸੋਚਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਹੋਰ ਐਸੀਆਂ ਕਹਾਣੀਆਂ ਸੁਣਨਾ, ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਕਈ ਵਾਰ ਇੱਕ ਆਵਾਜ਼ ਹੀ ਕਾਫੀ ਹੁੰਦੀ ਹੈ ਸਿਸਟਮ ਨੂੰ ਜਗਾਉਣ ਲਈ।